ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਜਿਹੜਾ ਅਸੀਂ ਫੈਬਰਿਕ ਦੀ ਡਿਟੇਲ ਦੱਸਦੇ ਹਾਂ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਸਮਝ ਆ ਚੁੱਕੇ। ਕਈ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਕਿ ਵੀ ਕੀ ਕੱਪੜਾ, ਕੀ ਸਟੱਫ ਹੈਗਾ। ਆਪਾਂ ਵੀਡੀਓ ਦੇ ਵਿੱਚ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਨੇ ਹੁੰਨੇ ਆਂਗੇ ਤਾਂ ਕਿ ਤੁਸੀਂ ਵੀਡੀਓ ਧਿਆਨ ਨਾਲ ਸੁਣਿਆ ਕਰੋ ਜੀ, ਸਕਿਪ ਕਰਕੇ ਨਾ ਦੇਖਿਆ ਕਰੋ। ਕਈ ਵਾਰ ਤੁਸੀਂ ਸਕਿਪ ਕਰ ਦਿੰਦੇ ਹੋ ਵੀਡੀਓ, ਇੰਨੇ ਕੁ ਨਾਲ ਹੀ ਫੈਬਰਿਕ ਦੀ ਜਿਹੜੀ ਆਪਾਂ ਡਿਟੇਲ ਦੱਸਦੇ ਹਾਂ ਉਹ ਸਕਿਪ ਹੋ ਜਾਂਦੀ ਹੈਗੀ। ਦੁਪੱਟੇ ਵਗੈਰਾ ਦੀ ਜਿਹੜੀ ਆਪਾਂ ਡਿਟੇਲ ਦੱਸ ਦਿਆਂਗੇ, ਉਹ ਵੀ ਆਪਾਂ ਨਾਲ ਹੀ ਦੱਸ ਦਿੰਦੇ ਹਾਂ ਵੀ ਕਿਸ ਬੇਸ ਦਾ ਆਪਾਂ ਦੁਪੱਟਾ ਰੱਖਿਆ ਹੈਗਾ। ਦੁਪੱਟੇ ਦੀ ਜਿਹੜੀ ਕੁਆਲਿਟੀ ਹੈਗੀ ਆਪਾਂ ਇੱਕ ਨੰਬਰ ਲਾਉਂਦੇ ਹੈਗੇ, ਕੱਪੜੇ ਦੀ ਕੁਆਲਿਟੀ ਤੁਹਾਨੂੰ ਇੱਕ ਨੰਬਰ ਮਿਲੂਗੀ। ਕੋਈ ਵੀ ਤੁਹਾਨੂੰ ਸਕਰੀਨਸ਼ਾਟ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈਣਾ ਜੀ ਪਹਿਲਾਂ ਤੁਸੀਂ। ਆਪਣਾ WhatsApp ਦਾ ਨੰਬਰ ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ, ਉਹ ਤੇ ਜਾ ਕੇ ਤੁਸੀਂ ਸਕਰੀਨਸ਼ਾਟ ਦਾ ਫੋਟੋ ਭੇਜ ਦੇਣੀ ਹੈਗੀ। ਫਿਰ ਤੁਸੀਂ ਸਾਨੂੰ ਪੁੱਛੋ ਵੀ ਤੁਹਾਡੇ ਕੋਲ ਸੂਟ ਇਹ ਅਵੇਲੇਬਲ ਹੈਗਾ ਗਾ ਕਿ ਨਹੀਂ ਹੈਗਾ। ਤੁਹਾਨੂੰ ਆਪਾਂ ਯੈਸ ਔਰ ਨੋ ਦੇ ਵਿੱਚ ਦੱਸਾਂਗੇ। ਜੇ ਹੋਇਆ ਤਾਂ ਤੁਸੀਂ ਆਪਣੀ ਪੇਮੈਂਟ ਕਰਕੇ ਆਪਣਾ ਸੂਟ ਲੈ ਸਕਦੇ ਹੋਗੇ ਤੇ ਨਾਲ ਦੀ ਨਾਲ ਪੇਮੈਂਟ ਕਰਨ ਤੋਂ ਬਾਅਦ ਤੁਸੀਂ ਸਕਰੀਨਸ਼ਾਟ ਭੇਜ ਦਿਆ ਕਰੋ ਆਪਾਂ ਨੂੰ। ਤੇ ਸਕਰੀਨਸ਼ਾਟ ਭੇਜਣ ਤੋਂ ਬਾਅਦ ਤੁਸੀਂ ਆਪਣਾ ਐਡਰੈਸ ਭੇਜਣਾ ਗਾ ਜਿੱਥੇ ਤੁਸੀਂ ਕੋਰੀਅਰ ਮੰਗਵਾਉਣਾ ਗਾ। ਤੁਸੀਂ ਸ਼ਹਿਰ ਦੇ ਵਿੱਚ ਮੰਗਵਾਉਣਾ ਜਾਂ ਪਿੰਡ ਦੇ ਵਿੱਚ ਮੰਗਵਾਉਣਾ, ਇਹ ਤੁਸੀਂ ਨੀਚੇ ਮੈਂਸ਼ਨ ਕਰ ਦਿਆ ਕਰੋ। ਤਾਂ ਜੇ ਪਿੰਡ ਦੇ ਵਿੱਚ ਮੰਗਵਾਉਣਾ ਗਾ, ਤੁਹਾਡੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਜੇ ਸ਼ਹਿਰ 'ਚ ਕਹੋਗੇ ਤਾਂ ਸ਼ਹਿਰ 'ਚ ਵੀ ਤੁਹਾਡਾ ਕੋਰੀਅਰ ਆਊਗਾ। ਤੁਸੀਂ ਕਿਤੇ ਵੀ ਦੁਨੀਆ ਦੇ ਕੋਈ ਵੀ ਕੋਨੇ 'ਚ ਬੈਠੇ ਹੋਵੋਗੇ, ਦੇਸਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋਵੋਗੇ, ਇੰਡੀਆ ਦੇ ਵਿੱਚ ਬੈਠੇ ਹੋਵੋਗੇ, ਤੁਸੀਂ ਘਰ ਬੈਠੇ ਆਪਣੇ ਸੂਟਾਂ ਦੀ ਬੁਕਿੰਗ ਕਰ ਸਕਦੇ ਹੋਵੋਗੇ ਤੇ ਬੇਝਿਜਕ ਹੋ ਕੇ ਤੁਸੀਂ ਆਪਾਂ ਨੂੰ ਸੂਟ ਆਰਡਰ ਕਰ ਸਕਦੇ ਹੋਗੇ। ਜੇ ਕੋਈ ਆਪਣੇ ਕੋਲੇ ਚੀਜ਼ ਮਤਲਬ ਨਹੀਂ ਹੋਊਗੀ, ਤੁਹਾਡੀ ਪੇਮੈਂਟ ਸਾਡੇ ਕੋਲੇ ਸੇਫ ਹੈਗੀ। ਜੇ ਤੁਸੀਂ ਹੋਰ ਮਤਲਬ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਹੋਰ ਵੀ ਲੈ ਸਕਦੇ ਹੋ ਜੇ ਤੁਸੀਂ ਪੇਮੈਂਟ ਕਰ ਦਿੰਦੇ ਹੋਗੇ। ਜੇ ਤੁਸੀਂ ਨਹੀਂ ਮਤਲਬ ਤੁਹਾਨੂੰ ਕੋਈ ਸੂਟ ਪਸੰਦ ਆਉਂਦਾ ਤਾਂ ਤੁਹਾਡੀ ਪੇਮੈਂਟ ਅਸੀਂ ਵਾਪਸ ਕਰਾਂਗੇ। ਤੇ ਕਈ ਭੈਣਾਂ ਨਾਲ ਹੋਇਆਗਾ, ਆਪਣੇ ਕੋਲੇ ਨਹੀਂ ਹੈਗੇ ਸੀਗੇ ਉਹ ਸੂਟ, ਨਾ ਆਪਾਂ ਨੂੰ ਮਿਲੇ ਨੇਗੇ ਤੇ ਆਪਾਂ ਪੇਮੈਂਟ ਉਹਨਾਂ ਦੀ ਵਾਪਸ ਕਰਤੀ ਸੀਗੀ। ਇੱਕ ਦੋ ਨਾਲ ਹੀ ਹੋਇਆਗਾ ਵੈਸੇ। ਤੇ ਨਹੀਂ ਤੁਸੀਂ ਆਪਣੇ ਨਾਲ ਦੀ ਨਾਲ ਜਦੋਂ ਆਪਾਂ ਵੀਡੀਓ ਪਾਉਂਦੇ ਆਂਗੇ, ਆਪਣਾ ਸਕਰੀਨਸ਼ਾਟ ਲੈ ਕੇ ਫਟਾਫਟ ਆਪਣਾ ਆਰਡਰ ਕਰ ਦਿਆ ਕਰੋ, ਕਿਉਂਕਿ ਬਹੁਤ ਲਿਮਟਿਡ ਸਟਾਕ ਹੁੰਦਾ ਹੈਗਾ। ਡੇਲੀ ਜਿਹੜੀ ਆਪਾਂ ਵੀਡੀਓ ਪਾਉਣੀ ਹੈ, ਇੱਕ ਦੋ ਸੂਟ ਹੀ ਬਚਦੇ ਨੇਗੇ ਡੇਲੀ, ਮਤਲਬ ਜਿੰਨੇ ਸੂਟ ਹੁੰਦੇ ਨੇ ਸਾਰੇ ਚਲੇ ਹੀ ਜਾਂਦੇ ਨੇਗੇ। ਅੱਜ ਵਾਲੇ ਜਿਹੜੇ ਸੂਟ ਨੇਗੇ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ ਤੇ ਤੁਸੀਂ ਗਰਮੀਆਂ ਦੇ ਵਿੱਚ ਪਾਉਣ ਵਾਲਾ ਸਟੱਫ ਹੈਗਾ, ਵਿਦਆਊਟ ਲਾਈਨਿੰਗ ਇਹਨਾਂ ਨੂੰ ਪਹਿਨ ਸਕਦੇ ਹੋਗੇ। ਇਹ ਖਾਦੀ ਕਾਟਨ ਦਾ ਸੂਟ ਹੈਗਾ। ਜੇ ਤੁਸੀਂ ਚਾਹੋ ਤਾਂ ਤੁਸੀਂ ਅੰਡਰ ਸ਼ਰਟ ਵਾਂਗੂ ਇਹ ਤੇ ਸ਼ਰਟ ਤੇ ਲਾਈਨਿੰਗ ਲਗਵਾ ਸਕਦੇ ਹੋਗੇ। ਜੇ ਤੁਸੀਂ ਨਹੀਂ ਲਾਈਕ ਕਰਦੇ ਹੈਗੇ ਤਾਂ ਤੁਸੀਂ ਨਾ ਲਗਵਾਓ, ਤਾਂ ਵੀ ਕੋਈ ਐਨਾ ਕੋਈ ਚੱਕਰ ਨਹੀਂ ਹੈਗਾ ਵੀ ਤੁਸੀਂ ਇਹ ਤੇ ਲਾਈਨਿੰਗ ਜ਼ਰੂਰ ਲਗਵਾਉਣੀ ਲਗਵਾਉਣੀ ਆ। ਰੀਵਾ ਬ੍ਰਾਂਡ ਦਾ ਸਟੱਫ ਹੈਗਾ ਇਹ, ਬਹੁਤ ਹੀ ਫਾਈਨ ਕੁਆਲਿਟੀ ਹੈਗੀ। ਇਹਨੂੰ ਜਦੋਂ ਤੁਸੀਂ ਮਤਲਬ ਸਟਿਚ ਕਰਵਾਓਗੇ, ਪਹਿਲਾਂ ਇਹਨੂੰ ਪਾਣੀ ਦੇ ਵਿੱਚ ਵਾਸ਼ ਕਰਕੇ ਫਿਰ ਤੁਸੀਂ ਸਟਿਚਿੰਗ ਲਈ ਦੇਣਾ ਹੈਗਾ।
ਸਕਰੀਨਸ਼ਾਟ ਲੈ ਲਓ ਜੀ, ਜਿਹੜੀਆਂ ਭੈਣਾਂ ਰਹਿ ਗਈਆਂ ਸੀਗੀਆਂ, ਬਹੁਤ ਡਿਮਾਂਡ ਆਈ ਸੀਗੀ ਇਹਨਾਂ ਸਾਰੇ ਸੂਟਾਂ ਦੀ, ਜਿਹੜੀ ਅੱਜ ਆਪਾਂ ਵੀਡੀਓ ਪਾਈ ਹੈ ਦੁਬਾਰੇ ਲੈ ਕੇ ਆਇਆਂਗੇ। ਫਟਾਫਟ ਆਪਣਾ ਆਰਡਰ ਕਰ ਦਿਓ। ਇਹਦਾ ਪ੍ਰਾਈਸ ਹੈਗਾ ਗਾ ਸਾਢੇ ਪੰਦਰਾਂ ਸੌ। ਜੇ ਤੁਸੀਂ ਦੁਪੱਟਾ ਕਹੋਗੇ ਤਾਂ ਆਪਾਂ ਤੁਹਾਨੂੰ ਦੁਪੱਟਾ ਲਗਾ ਕੇ ਦੇਵਾਂਗੇ। ਜੇ ਤੁਹਾਨੂੰ ਕੋਈ ਨੀਡ ਨਹੀਂ ਹੈਗੀ ਦੁਪੱਟੇ ਦੀ, ਤੁਹਾਡੇ ਕੋਲ ਹੈਗੇ ਨੇਗੇ, ਤਾਂ ਤੁਸੀਂ ਘਰੋਂ ਵੀ ਲੈ ਸਕਦੇ ਹੋ ਦੁਪੱਟਾ। ਤੁਸੀਂ ਵਾਈਟ ਦੁਪੱਟਾ ਵੀ ਮੰਗਵਾ ਸਕਦੇ ਹੋਗੇ ਬਿਨਾਂ ਡਾਈ ਕੀਤਾ। ਦੂਸਰਾ ਕਲਰ ਇਹਦੇ ਵਿੱਚ ਹੈਗਾ ਜੀ ਮਹਿਰੂਨ ਵੀ ਨਹੀਂ ਹੈਗਾ, ਇਹ ਪਰਪਲ ਜਿਹਾ ਹੈਗਾ, ਪਰ ਡਾਰਕ ਪਰਪਲ ਜਿਹਾ ਸੂਟ ਹੈਗਾ। ਇਹ ਵੀ ਰੀਵਾ ਬ੍ਰਾਂਡ ਦਾ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ। ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਸਿਲਾਈ ਵੀ ਕਰਵਾ ਕੇ ਮੰਗਵਾ ਸਕਦੇ ਹੋ, ਬਿਨਾਂ ਸਿਲਾਈ ਕੀਤੇ ਵੀ ਮੰਗਵਾ ਸਕਦੇ ਹੋਗੇ। ਸਕਰੀਨਸ਼ਾਟ ਲੈ ਲਓ ਜੀ, ਬਹੁਤ ਸਾਰੀਆਂ ਭੈਣਾਂ ਰਹਿ ਗਈਆਂ ਸੀਗੀਆਂ ਤੇ ਉਹ ਆਪਣਾ ਸਕਰੀਨਸ਼ਾਟ ਲੈ ਕੇ ਆਪਣਾ ਫਟਾਫਟ ਆਰਡਰ ਦੇ ਦਿਓ ਜੀ, ਫਿਰ ਨਹੀਂ ਮਿਲਣਾ। ਜਿਹਦਾ ਸਭ ਤੋਂ ਪਹਿਲਾਂ ਮੈਸੇਜ ਆ ਜਾਣਗੇ, ਪੇਮੈਂਟ ਆ ਜਾਊਗੀ, ਉਹ ਸੂਟ ਲੈ ਜਾਣਗੇ। ਦੁਬਾਰਾ ਇਹ ਸਟਾਕ ਨਹੀਂ ਆਉਣਾ ਹੈਗਾ ਫਿਰ। ਇਹ ਦੇਖੋ, ਇਹ ਹੈਗਾ ਗਾ ਟੀਸਟਾ ਦਾ, ਟੀਸਟਾ ਬ੍ਰਾਂਡ ਦਾ ਸਟੱਫ ਹੈਗਾ। ਇਹਦਾ ਵੀ ਪ੍ਰਾਈਸ ਹੈਗਾ ਸਾਢੇ ਪੰਦਰਾਂ ਸੌ। ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ। ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ ਕੋਈ, ਤੁਸੀਂ ਵਰਕ ਵੀ ਕਰਵਾ ਸਕਦੇ ਹੋਗੇ, ਪਰ ਪਲੀਜ਼ ਕੱਲੀ ਸ਼ਰਟ ਲਈ ਨਾ ਤੁਸੀਂ ਮੈਸੇਜ ਕਰਿਓ ਵੀ ਸਾਨੂੰ ਕੱਲੀ ਸ਼ਰਟ ਦੇ ਦਿਓ, ਕਿਉਂਕਿ ਅਸੀਂ ਕੱਲੀ ਸ਼ਰਟ ਨਹੀਂ ਦਿੰਦੇ, ਨਾ ਅਸੀਂ ਕੱਲੀ ਬਾਟਮ ਦਈਏ। ਕੋਈ ਹੁੰਦਾ ਵੀ ਹਾਂ ਕੋਈ ਸ਼ਰਟ ਹੁੰਦੀ ਆ, ਉਹ ਅਸੀਂ ਦੇ ਦਿੰਦੇ ਹਾਂ ਕਿ ਐਵੇਂ ਸੂਟ ਦੇ ਵਿੱਚੋਂ ਅਸੀਂ ਕੱਲੀ ਸ਼ਰਟ ਨਹੀਂ ਦਿੰਦੇ ਹੈਗੇ। ਟੀਸਟਾ ਬ੍ਰਾਂਡ ਦਾ ਫੈਬਰਿਕ ਹੈਗਾ, ਬਹੁਤ ਹੀ ਜ਼ਿਆਦਾ ਹਾਈ ਕੁਆਲਿਟੀ ਹੈਗੀ ਕੱਪੜੇ ਦੀ। ਵਿਦਆਊਟ ਲਾਈਨਿੰਗ ਸਟਿਚ ਹੋਊਗਾ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਇੰਨਾ ਜ਼ਿਆਦਾ ਫਾਈਨ ਕੱਪੜਾ ਹੈਗਾ ਜਿੰਨਾ ਵੀ ਤੁਸੀਂ ਕਹਿ ਦਿਓ। ਦੁਬਾਰਾ ਇਹ ਪ੍ਰਿੰਟ ਨਹੀਂ ਮਿਲਣੇ ਹੈਗੇ। ਦੁਪੱਟਾ ਤੁਸੀਂ ਲਗਾ ਸਕਦੇ ਹੋਗੇ, ਸਾਨੂੰ ਦੱਸ ਸਕਦੇ ਹੋ ਵੀ ਇਸ ਕਲਰ ਦਾ ਦੁਪੱਟਾ ਸਾਨੂੰ ਲਗਾ ਕੇ ਦੇ ਦਿਓ। ਲੈਸ ਤੁਸੀਂ ਲਗਵਾਉਣਾ ਚਾਹੋਗੇ ਤਾਂ ਆਪਾਂ ਲੈਸ ਵੀ ਤੁਹਾਨੂੰ ਲਗਾ ਕੇ ਦੇਵਾਂਗੇ। ਗਾਜਰੀ ਕਲਰ ਦੇ ਵਿੱਚ ਸੂਟ ਹੈਗਾ, ਇਹ ਵੀ ਟੀਸਟਾ ਦਾ ਫੈਬਰਿਕ ਹੈਗਾ।
ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਪ੍ਰਿੰਟਿੰਗ ਦੇ ਡਿਜ਼ਾਈਨ ਆਪਣੇ ਹਰ ਇੱਕ ਕਸਟਮਰ ਨੂੰ ਪਸੰਦ ਆਉਂਦੇ ਨੇਗੇ, ਬਹੁਤ ਸਾਰੇ ਪ੍ਰਿੰਟ ਸੂਟ ਲੈ ਕੇ ਜਾਂਦੇ ਨੇਗੇ ਤੇ ਵਰਕ ਵਗੈਰਾ ਦੇ ਵੀ ਆਰਡਰ ਆਏ ਨੇ। ਜੇ ਤੁਸੀਂ ਵੀ ਕੋਈ ਵੀ ਤੁਸੀਂ ਆਪਣੀ ਚੋਇਸ ਦਾ ਵਰਕ ਦੇਣਾਗਾ ਤਾਂ ਤੁਸੀਂ ਦੇ ਸਕਦੇ ਹੋਗੇ, ਨਹੀਂ ਸਾਡੇ ਕੋਲੇ ਬਹੁਤ ਸਾਰੇ ਡਿਜ਼ਾਈਨ ਹੁੰਦੇ ਨੇ, ਅਸੀਂ ਕਰਵਾ ਦਾਂਗੇ। ਦੇਖੋ ਜੀ, ਸਕਰੀਨਸ਼ਾਟ ਲੈ ਲਓ ਜੀ। ਬਹੁਤ ਲਿਮਟਿਡ ਜਿਹਾ ਸਟਾਕ ਹੈਗਾ, ਇਹ ਦੁਬਾਰਾ ਨਹੀਂ ਆਉਣਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈਗੀ। ਜਿੰਨਾ ਭੈਣਾਂ ਨੇ ਇੱਕ ਜਾਂ ਦੋ ਤਿੰਨ ਜਿੰਨੇ ਵੀ ਸੂਟ ਲੈਣੇ ਨੇ ਆਪਣੇ ਫਾਸਟਲੀ ਆਰਡਰ ਕਰਕੇ ਰਖਵਾ ਸਕਦੇ ਹੋ। ਸਾਢੇ ਪੰਦਰਾਂ ਸੌ ਪ੍ਰਾਈਸ ਹੈ ਸਾਰਿਆਂ ਦਾ। ਫਰੋਜ਼ੀ ਕਲਰ ਦਾ ਸੂਟ ਹੈਗਾ, ਡਿਫਰੈਂਟ ਜਿਹਾ ਪ੍ਰਿੰਟ ਬਣਿਆ ਹੋਇਆ ਹੈਗਾ ਇਹਦੇ ਉੱਪਰ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਹੈਗੇ ਨੇਗੇ। ਦੂਜਾ ਕਲਰ ਹੈਗਾ ਗਾ ਮਸਟਰਡ ਯੈਲੋ ਜਿਹਾ। ਦੋ ਕਲਰ ਨੇਗੇ ਇਹਦੇ ਵਿੱਚ, ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਗਾ ਤਾਂ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਸੂਟ ਰਖਵਾ ਸਕਦੇ ਹੋਗੇ। ਸਿਲਾਈ ਕਰਵਾਓਗੇ ਤਾਂ ਸਿਲਾਈ ਦੀ ਸਾਰੀ ਜ਼ਿੰਮੇਵਾਰੀ ਸਾਡੇ ਤੇ ਛੱਡ ਦਿਓ, ਬਹੁਤ ਜ਼ਿਆਦਾ ਸੋਹਣੀ ਸਟਿਚਿੰਗ ਕਰਕੇ ਦੇਵਾਂਗੇ, ਲੈਸ ਵਗੈਰਾ ਦੀ ਫਿਨਿਸ਼ਿੰਗ ਕਰਕੇ। ਦੋ ਕਲਰ ਨੇ ਇਹਦੇ ਵਿੱਚ। ਦੁਪੱਟੇ ਇਹਨਾਂ ਨਾਲ ਤੁਸੀਂ ਚਨੂਨ ਦੇ ਲਗਵਾ ਸਕਦੇ ਹੋਗੇ, ਹਾਫ ਪਿਓਰ ਦੇ ਲਗਵਾ ਸਕਦੇ ਹੋਗੇ, ਕੋਟੇ ਦੇ ਵੀ ਲਗਵਾ ਸਕਦੇ ਹੋਗੇ, ਗਰਮੀ ਹੈਗੀ। ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਰੀਵਾ ਬ੍ਰਾਂਡ ਦਾ ਹੈਗਾ ਇਹ ਵੀ। ਇਹਦਾ ਪ੍ਰਾਈਸ ਹੈਗਾ ਹੈਗਾ ਸਾਢੇ ਬਾਰਾਂ ਸੌ। ਅਸੀਂ ਕਿਸੇ ਵੀ ਸਟੱਫ ਦਾ ਤੁਹਾਨੂੰ ਐਵੇਂ ਹੀ ਨਹੀਂ ਪ੍ਰਾਈਸ ਵੀ ਆਪਣਾ ਸਹੀ ਮਾਰਜਨ ਰੱਖ ਕੇ ਅਸੀਂ ਦਿੰਦੇ ਆਂਗੇ, ਇਹ ਨਹੀਂ ਹੈਗਾ ਵੀ ਅਸੀਂ ਵੱਧ ਮਾਰਜਨ ਰੱਖ ਕੇ ਤੁਹਾਨੂੰ। ਹੁਣ ਉਹ ਸਾਢੇ ਪੰਦਰਾਂ ਸੌ ਵਾਲੇ ਸੀਗੇ, ਕਹਿਣ ਨੂੰ ਅਸੀਂ ਇਹਨੂੰ ਵੀ ਸਾਢੇ ਪੰਦਰਾਂ ਸੌ ਕਹਿ ਸਕਦੇ ਸੀ, ਪਰ ਨਹੀਂ, ਪਰ ਜਿੰਨਾ ਕੁ ਸਾਡਾ ਮਾਰਜਨ ਅਸੀਂ ਸਹੀ ਸਹੀ ਚੱਲਦੇ ਆਂਗੇ ਆਸਤੇ ਆਸਤੇ, ਤੇ ਉਹਨਾਂ ਕੁ ਆਪਦੇ ਮਾਰਜਨ ਨਾਲ ਇਹ ਸਾਢੇ ਬਾਰਾਂ ਸੌ ਦਾ ਸੂਟ ਹੈਗਾ। ਕੋਈ ਵੀ ਭੈਣ ਲੈਣਾ ਚਾਹੁੰਦੀ ਸਕਰੀਨਸ਼ਾਟ ਭੇਜ ਦਿਓ। ਪ੍ਰਿੰਟ ਜਾਂ ਬਹੁਤ ਜ਼ਿਆਦਾ ਸੋਹਣਾ ਹੈਗਾ, ਵਿਦਆਊਟ ਲਾਈਨਿੰਗ ਸਟਿਚ ਹੋਣਗੇ ਸਾਰੇ ਸੂਟ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ ਕਿਸੇ ਨੂੰ ਵੀ।
ਮੇਰੇ ਯੈਲੋ ਸੂਟ ਪਾਇਆ ਹੋਇਆ ਸੀਗਾ, ਇਹਦੇ ਨਾਲ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਆਈ ਸੀਗੀ। ਮੈਂ ਵਰਕ, ਮੇਰੇ ਬਾਜੂ ਤੇ ਵਰਕ ਸੀਗਾ ਕੋਈ ਵੀਡੀਓ 'ਚ, ਇੱਥੇ ਤੁਸੀਂ ਚੈੱਕ ਕਰ ਸਕਦੇ ਹੋਗੇ। ਟੀਸਟਾ ਬ੍ਰਾਂਡ ਦਾ ਫੈਬਰਿਕ ਹੈਗਾ, ਸਾਢੇ ਪੰਦਰਾਂ ਸੌ ਪ੍ਰਾਈਸ ਹੈ ਇਹਦਾ ਵੀ। ਤੁਸੀਂ ਲੈਣਾ ਚਾਹੁੰਦੇ ਹੋਗੇ, ਲਿਜਾ ਸਕਦੇ ਹੋਗੇ। ਜਿਵੇਂ ਮੇਰੇ ਵਰਕ ਕੀਤਾ ਹੋਇਆ ਬਾਜੂ ਬਾਜੂ ਤੇ, ਤੁਸੀਂ ਉਵੇਂ ਕਰਵਾਉਣਾ ਹੈਗਾ, ਉਵੇਂ ਵੀ ਕਰਵਾ ਸਕਦੇ ਹੋਗੇ। ਠੀਕ ਹੈ ਜੀ, ਸਕਰੀਨਸ਼ਾਟ ਲੈ ਲਓ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ। ਕਲਰ ਇਹਦੇ ਵਿੱਚ ਯੈਲੋ ਹੀ ਹੈ। ਇਹ ਵੀ ਬਹੁਤ ਜ਼ਿਆਦਾ ਸੋਹਣਾ ਹੋਏਗਾ ਪ੍ਰਿੰਟ, ਕਲਰ ਵੀ। ਇਹਦੇ ਨਾਲ ਦਾ ਸੂਟ ਸਿਲਾਈ ਲਈ ਗਿਆ ਹੋਇਆ ਹੈਗਾ, ਜਦੋਂ ਸਟਿਚ ਹੋ ਕੇ ਆ ਗਏ ਤੁਹਾਨੂੰ ਦਿਖਾਵਾਂਗੇ ਡਿਜ਼ਾਈਨ ਬਣਿਆ ਹੋਇਆ। ਲੈਸਿਸ ਵਗੈਰਾ ਦਾ ਡਿਜ਼ਾਈਨ ਦੇ ਕੇ ਆਪਾਂ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਕੀਤਾ ਹੈਗਾ। ਆਪਣੇ ਨਾਲ ਜੁੜੇ ਰਹੋ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਸੂਟ ਰੈਡੀ ਹੋ ਕੇ ਆ ਰਹੇ ਨੇ, ਤੁਸੀਂ ਚੈੱਕ ਕਰਿਓ। ਦੇਖੋ ਜੀ, ਵਿਦਆਊਟ ਲਾਈਨਿੰਗ ਸਟਿਚ ਹੋਊਗਾ। ਜਿਹੜੀਆਂ ਭੈਣਾਂ ਆਪਾਂ ਤੋਂ ਬਾਹਰ ਮੈਸੇਜ ਆਏ ਸੀਗੇ ਵੀ ਸਾਨੂੰ ਬਿਨਾਂ ਲਾਈਨਿੰਗ ਤੋਂ ਸੂਟ ਚਾਹੀਦੇ ਨੇਗੇ, ਉਹ ਤੁਸੀਂ ਰਖਵਾ ਸਕਦੇ ਹੋ। ਪ੍ਰਾਈਸ ਵੀ ਠੀਕ ਹੈਗਾ, ਸਾਢੇ ਪੰਦਰਾਂ ਸੌ ਪ੍ਰਾਈਸ ਹੈ। ਇਹ ਨਹੀਂ ਹੈਗਾ ਵੀ ਅੱਜ ਅਸੀਂ ਇੰਡੀਆ ਵਾਲਿਆਂ ਲਈ ਜਾਂ ਸਾਢੇ ਪੰਦਰਾਂ ਸੌ ਹੈ ਜਾਂ ਬਾਹਰਲਿਆਂ ਲਈ ਇੱਕ ਇਕੁਅਲ ਰੇਟ ਰੱਖ ਕੇ ਚੱਲਦੇ ਆਂਗੇ। ਜਿਹੜਾ ਇੰਡੀਆ ਵਾਲਿਆਂ ਲਈ ਰੇਟ ਹੈਗਾ, ਉਹੀ ਅਸੀਂ ਬਾਹਰਲਿਆਂ ਨੂੰ ਦੇਵਾਂਗੇ। ਇਹ ਨਹੀਂ ਹੈਗਾ ਵੀ ਅਸੀਂ ਉਹਨਾਂ ਨੂੰ ਦੋ ਹਜ਼ਾਰ ਦਾ ਦੇ ਦਾਂਗੇ ਜਾਂ ਵੱਧ ਦੱਸ ਦਾਂਗੇ। ਆਪਣੀ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂਗੇ, ਇਹੋ ਜਿਹੀ ਗੱਲ ਨਹੀਂ ਹੈਗੀ ਵੀ ਅਸੀਂ ਕੁਛ ਵੀ ਵੱਧ ਲਾਵਾਂਗੇ। ਜੋ ਬਸ ਪ੍ਰਾਈਸ ਫਿਕਸ ਹੈ ਤਾਂ ਫਿਕਸ ਹੈ, ਸਾਢੇ ਪੰਦਰਾਂ ਸੌ ਪ੍ਰਾਈਸ ਹੈਗਾ ਇਹਦਾ। ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਦਿਓ ਆਪਾਂ ਨੂੰ ਜੇ ਤੁਹਾਨੂੰ ਸੂਟ ਪਸੰਦ ਆਉਂਦਾ। ਦੇਖੋ ਜੀ, ਆਈਸਕ੍ਰੀਮ ਜਿਹਾ ਚਾਰਟ ਹੈ ਇਹਦੇ ਵਿੱਚ ਕਲਰ ਗਰਮੀਆਂ ਦੇ ਵਿੱਚ। ਸਾਰਾ ਟੀਸਟਾ ਦਾ ਫੈਬਰਿਕ ਹੈ। ਜਿਹੜਾ ਅਸੀਂ ਰੀਵਾ ਕਹਿ ਰਹੇ ਹਾਂ ਉਹ ਰੀਵਾ ਦਾ ਹੋਊਗਾ, ਜਿਹੜਾ ਟੀਸਟਾ ਕਹਿ ਰਹੇ ਹਾਂ ਉਹ ਟੀਸਟਾ ਦਾ। ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ, ਇੰਨਾ ਫਾਈਨ ਕੱਪੜਾ ਹੈਗਾ ਜਿੰਨਾ ਵੀ ਕਹਿ ਦੋ। ਇਹ ਲਵਲੀਨ ਦਾ ਪ੍ਰਿੰਟ ਹੈਗਾ, ਇਹਦਾ ਪ੍ਰਾਈਸ ਵੀ ਸਾਢੇ ਪੰਦਰਾਂ ਸੌ ਹੈਗਾ। ਫਿਲਹਾਲ ਇਹਦੇ ਨਾਲ ਦਾ ਆਪਣੇ ਕੋਲੇ ਰਹਿ ਗਿਆ ਇੱਕ ਸੂਟ ਇਹੀ। ਇਹਦੇ ਨਾਲ ਦੇ ਕਈ ਆਪਾਂ ਥਾਨ ਮੰਗਵਾਇਆ ਸੀਗਾ, ਬਸ ਇੱਕ ਸੂਟ ਹੈਗਾ ਹੁਣ ਲਾਸਟ। ਜਿਹੜੀ ਭੈਣ ਪਹਿਲਾਂ ਮੈਸੇਜ ਕਰਕੇ ਆਪਣਾ ਸਕਰੀਨਸ਼ਾਟ ਭੇਜ ਕੇ ਲੈ ਜਾਊਗੀ ਸੂਟ, ਉਹ ਲੈ ਜਾਊਗੀ। ਜਿਹੜੀਆਂ ਰਹਿ ਗਈਆਂ ਤਾਂ ਫਿਰ ਇਹ ਦੁਬਾਰਾ ਨਹੀਂ ਮਿਲਣਾ ਹੈਗਾ, ਤੁਸੀਂ ਲਿਜਾ ਸਕਦੇ ਹੋਗੇ।
ਲਵਲੀਨ ਦਾ ਪ੍ਰਿੰਟ ਹੈ। ਜਿਹੜੀ ਚੀਜ਼ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, ਉਹੀ ਤੁਹਾਡੇ ਘਰ ਤੱਕ ਆਊਗੀ, ਇਹ ਨਹੀਂ ਹੈਗਾ ਵੀ ਕੁਝ ਗਲਤ ਆ ਜਾਊਗਾ। ਸਕਰੀਨਸ਼ਾਟ ਲੈ ਲਓ। ਦੁਪੱਟਾ ਤੁਸੀਂ ਕਹੋਗੇ ਤਾਂ ਆਪਾਂ ਲਗਾ ਕੇ ਦਵਾਂਗੇ, ਨਹੀਂ ਵਿਦਆਊਟ ਦੁਪੱਟਾ ਐਦਾਂ ਹੀ ਤੁਹਾਡੇ ਕੋਰੀਅਰ ਕਰ ਦਾਂਗੇ। ਸਟਿਚਿੰਗ ਕਹੋਗੇ ਤਾਂ ਕਰਕੇ ਦਵਾਂਗੇ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਇਹ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਦੇਖੋ, ਪ੍ਰਿੰਟਿੰਗ ਤੁਸੀਂ ਚੈੱਕ ਕਰ ਲਓ। ਜਦੋਂ ਸਕਰੀਨਸ਼ਾਟ ਭੇਜਣਾ ਜੀ, ਉਦੋਂ ਤੁਸੀਂ ਦੂਰ ਤੋਂ ਭੇਜਿਆ ਕਰੋ, ਨੇੜੇ ਤੋਂ ਨਾ ਭੇਜਿਆ ਕਰੋ। ਮੈਨੂੰ ਤਾਂ ਫੈਬਰਿਕ ਦਾ ਹੀ ਨਹੀਂ ਪਤਾ ਲੱਗਦਾ, ਪ੍ਰਿੰਟ ਹੀ ਨਹੀਂ ਸਮਝ ਆਉਂਦਾ ਹੈਗਾ। ਸਕਰੀਨਸ਼ਾਟ ਲੈ ਲਓ। ਜਿਹੜਾ ਮੇਰੇ ਸੂਟ ਪਾਇਆ ਹੋਇਆ, ਇਹਦੇ ਨਾਲ ਦੇ ਆਪਾਂ ਸੂਟ ਰੈਡੀ ਕਰ ਚੁੱਕੇ ਹਾਂ ਜੀ, ਤਿੰਨ ਚਾਰ ਰੈਡੀ ਹੋਣ ਲਈ ਗਏ ਹੋਏ ਨੇ। ਕੁਛ ਕੁ ਨੇ ਔਰਗੈਂਜ਼ਾ ਤੇ ਬਣਾਏ ਨੇ, ਕੁਛ ਕੁ ਨੇ ਇਸੇ ਸਟੱਫ ਤੇ ਬਣਾਏ ਨੇਗੇ, ਕਾਟਨ ਤੇ। ਜੇ ਤੁਸੀਂ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਕੁਛ ਕੁ ਸੂਟ ਆਪਾਂ ਨੂੰ ਮਿਲੇ ਨੇਗੇ, ਜ਼ਿਆਦਾ ਨਹੀਂ ਮਿਲੇ ਹੈਗੇ। ਤਾਂ ਤੁਸੀਂ ਜਿੱਦਾਂ ਮੇਰੇ ਪਾਇਆ ਹੋਇਆ ਐਵੇਂ ਪੈਚ ਲਗਵਾ ਕੇ ਦੇਖੋ ਕਿੰਨਾ ਸੋਹਣਾ ਕੰਮ ਹੋਇਆ ਹੋਇਆ ਹੈਗਾ, ਤਾਂ ਤੁਸੀਂ ਵੀ ਸੂਟ ਰੈਡੀ ਕਰਵਾ ਸਕਦੇ ਹੋਗੇ। ਇੱਕ ਤਾਂ ਮੇਰੇ ਜਿਹੜੇ ਪਾਇਆ ਹੋਇਆ ਸੇਮ ਕਲਰ ਹੀ ਹੈ, ਰੈੱਡ। ਇਹ ਵੀ ਜਿਹੜਾ ਮਤਲਬ ਕੱਪੜਾ ਰੀਵਾ ਬ੍ਰਾਂਡ ਦਾ ਹੈਗਾ। ਦੇਖੋ, ਇੰਨਾ ਜ਼ਿਆਦਾ ਫਾਈਨ ਕੱਪੜਾ ਮੈਂ ਪਾਈ ਬੈਠੀ ਹਾਂ ਹਨਾ, ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂਗੀ, ਬਹੁਤ ਜ਼ਿਆਦਾ ਗਰਮੀ 'ਚ ਬਹੁਤ ਸੋਹਣਾ ਕੱਪੜਾ ਹੈਗਾ। ਇੱਕ ਰੈੱਡ ਕਲਰ ਹੈਗਾ ਤੇ ਇੱਕ ਫਰੋਜ਼ੀ ਕਲਰ ਹੈ ਇਹਦੇ ਵਿੱਚ। ਜਿਹੜੀਆਂ ਭੈਣਾਂ ਰਹਿ ਗਈਆਂ ਸੀ, ਮੰਗ ਰਹੀਆਂ ਸੀ ਕਾਟਨ ਸ਼ਿਮਰ ਦੇ ਸੂਟ, ਤਾਂ ਤੁਸੀਂ ਲੈ ਸਕਦੇ ਹੋਗੇ। ਦੇਖੋ ਜੀ, ਇਹ ਕਲਰ ਹੈਗੇ ਨੇਗੇ, ਤੁਸੀਂ ਵਰਕ ਕਰਵਾ ਕੇ ਐਵੇਂ ਦਾ ਸੂਟ ਰੈਡੀ ਕਰਵਾ ਸਕਦੇ ਹੋਗੇ। ਪ੍ਰਾਈਸ ਹੈਗਾ ਇਹਨਾਂ ਦਾ ਪੰਦਰਾਂ ਸੌ। ਵਰਕ ਵਰਕ ਦੇ ਚਾਰजेस ਹੋਣਗੇ ਅਲੱਗ, ਸਟਿਚਿੰਗ ਦੇ ਚਾਰजेस ਅਲੱਗ ਹੋਣਗੇ ਜੇ ਤੁਸੀਂ ਵਰਕ ਕਰਵਾਓਗੇ, ਕਿਉਂਕਿ ਵਰਕ ਤੇ ਵੀ ਥੋੜੀ ਜਿਹੀ ਕੋਸਟ ਤਾਂ ਆ ਜਾਂਦੀ ਹੈ। ਪਹਿਲਾਂ ਅਸੀਂ ਔਰਗੈਂਜ਼ਾ ਲਗਾਉਂਦੇ ਆਂਗੇ, ਫਿਰ ਉਸ ਤੇ ਕੰਮ ਹੁੰਦਾ, ਕਿਉਂਕਿ ਇਹ ਕੱਪੜਾ ਵੀ ਸਾਨੂੰ ਖਰੀਦਣਾ ਪੈਂਦਾ ਹੈਗਾ ਜਿਹੜਾ ਔਰਗੈਂਜ਼ਾ ਆਪਾਂ ਵਧੀਆ ਵਾਲਾ ਲਾਇਆ ਹੋਇਆ। ਜਿਸ ਬੇਸ ਦਾ ਕੱਪੜਾ ਹੈਗਾ, ਉਸ ਬੇਸ ਦਾ ਹੀ ਆਪਾਂ ਔਰਗੈਂਜ਼ਾ ਰੱਖਿਆ ਹੈਗਾ। ਤੇ ਤੁਸੀਂ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ WhatsApp ਤੇ ਆਪਾਂ ਨੂੰ ਮੈਸੇਜ ਕਰ ਦਿਓ। ਤੇ ਇੱਕ ਆਪਾਂ ਕੱਲ ਸੂਟ ਪਾਏ ਸੀਗੇ ਬਟਰ ਕਾਟਨ ਦੇ, ਆਪਾਂ ਵਰਕ ਵਾਲਾ ਸੂਟ ਪਾਇਆ ਸੀਗਾ, ਉਹਦੇ ਵਿੱਚ ਕੁਝ ਕੁ ਭੈਣਾਂ ਨੇ ਸੂਟ ਲੈ ਲਏ, ਵਰਕ ਕਰਨੇ ਦੇ ਤੇ, ਪਰ ਮੈਂ ਤੁਹਾਨੂੰ ਫੇਰ ਵੀ ਹਨਾ ਤੁਹਾਨੂੰ ਕਲਰ ਦਿਖਾ ਦਿੰਨੀ ਆ ਜਿਹੜੀਆਂ ਮਤਲਬ ਰਹਿ ਗਈਆਂ ਸੀਗੀਆਂ, ਆਪਾਂ ਤੋਂ ਫੋਟੋ ਮੰਗਦੇ ਨੇਗੇ। ਮੈਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਕਲਰ ਦਿਖਾ ਦਿੰਨੀ ਆ, ਸਾਰੇ ਬਟਰ ਕਾਟਨ ਦੇ ਕਲਰ ਨੇਗੇ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਦੇਖੋ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸੂਟ ਰਖਵਾ ਸਕਦੇ ਹੋ, ਵਰਕ ਕਰਵਾ ਸਕਦੇ ਹੋ, ਕਿਉਂਕਿ ਫੋਟੋ ਦੇ ਵਿੱਚ ਕਈ ਵਾਰ ਥੋੜਾ ਕਲਰ ਦਾ ਫਰਕ ਪੈ ਜਾਂਦਾ, ਸਮਝ ਨਹੀਂ ਲੱਗਦਾ। ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਲਓ, ਸਾਰੇ ਕਲਰ ਇੰਨੇ ਕੁ ਜ਼ਿਆਦਾ ਸੋਹਣੇ ਨੇ ਜਿੰਨੇ ਵੀ ਤੁਸੀਂ ਕਹਿ ਲਓ।
ਇਹ ਸਾਰੇ ਬਟਰ ਕਾਟਨ ਦਾ ਕਲਰ ਨੇਗੇ, ਬਹੁਤ ਸਾਰੇ ਕਲਰ ਨੇ ਇਹਦੇ ਵਿੱਚ। ਕੁਝ ਕੁ ਸੇਲ ਹੋਏ ਹੋਏ ਨੇ, ਆਪਾਂ ਨਹੀਂ ਕੱਢੇ ਹੈਗੇ, ਉਹ ਆਪਾਂ ਵਰਕ ਲਈ ਜਾਣੇ ਨੇਗੇ ਕੁਝ ਕੁ ਸੂਟ। ਇਹਨਾਂ ਤੇ ਤੁਸੀਂ ਮਸ਼ੀਨ ਵਰਕ ਕਰਵਾ ਸਕਦੇ ਹੋ, ਜਿਵੇਂ ਮੈਂ ਤੁਹਾਨੂੰ ਸੂਟ ਦਿਖਾਇਆ ਸੀਗਾ। ਤੇ ਆਪਾਂ ਵਰਕ ਵਾਲੇ ਸੂਟ ਤੁਹਾਡੇ ਲਈ ਬਹੁਤ ਜਲਦੀ ਲੈ ਕੇ ਆਵਾਂਗੇ, ਰੈਡੀ ਹੋ ਰਹੇ ਨੇ ਕਸਟਮਰਾਂ ਦੇ। ਤੇ ਕੋਈ ਵੀ ਤੁਹਾਡੇ ਕੋਲੇ ਆਪਣਾ ਡਿਜ਼ਾਈਨ ਹੈ ਤਾਂ ਤੁਸੀਂ ਸ਼ੇਅਰ ਕਰ ਦਿਓ ਆਪਾਂ ਨੂੰ, ਸੂਟ ਆਪਾਂ ਰੈਡੀ ਕਰ ਦਾਂਗੇ ਤੁਹਾਡਾ। ਕੋਈ ਵੀ ਤੁਹਾਨੂੰ ਇਹਦੇ ਵਿੱਚੋਂ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਲੈ ਸਕਦੇ ਹੋਗੇ, ਤੁਸੀਂ ਪਲੇਨ ਵੀ ਲੈ ਸਕਦੇ ਹੋਗੇ, ਵਰਕ ਕਰਵਾਉਣਾ ਵਰਕ ਵੀ ਕਰਵਾ ਸਕਦੇ ਹੋਗੇ। ਕੱਪੜਾ ਬਿਲਕੁਲ ਫਾਈਨ ਹੈਗਾ, ਕੁਆਲਿਟੀ ਇੱਕ ਨੰਬਰ ਹੈਗੀ ਕੱਪੜੇ ਦੀ। ਕੱਪੜਾ ਜਿੰਨਾ ਵੀ ਤੁਸੀਂ ਸਾਡੇ ਤੋਂ ਲਓਗੇ, ਤੁਸੀਂ ਕਢਾਈ ਕਰਾਓਗੇ, ਹੈਂਡ ਵਰਕ ਕਰਾਓਗੇ, ਕੋਈ ਵੀ ਫੈਬਰਿਕ ਉਹ ਕਰੋਗੇ, ਕੱਪੜਾ ਤੁਹਾਨੂੰ ਸਾਰਾ ਇੱਕ ਨੰਬਰ ਮਿਲੂਗਾ। ਜਿੰਨੇ ਵੀ ਆਪਣੇ ਬਹੁਤ ਸਾਰੇ ਕਸਟਮਰ ਨੇਗੇ ਤੇ ਜਿੰਨੇ ਵੀ ਸੂਟ ਰੈਡੀ ਹੋ ਕੇ ਜਾ ਰਹੇ ਨੇ, ਸਾਰਿਆਂ ਨੂੰ ਬਹੁਤ ਪਸੰਦ ਆ ਰਹੇ ਨੇ। ਜਿਹੜੇ ਨਵੇਂ ਜੁੜੇ ਹੋਗੇ, ਜਦੋਂ ਤੁਹਾਡੇ ਕੋਲੇ ਸੂਟ ਰੈਡੀ ਹੋ ਕੇ ਆਉਣਗੇ ਤੇ ਉਮੀਦ ਕਰਦੀ ਹਾਂ ਤੁਹਾਨੂੰ ਵੀ ਸਾਡੇ ਸੂਟ ਪਸੰਦ ਆਉਣਗੇ, ਹਨਾ। ਫੈਬਰਿਕ ਤਾਂ ਬਹੁਤ ਜ਼ਿਆਦਾ ਵਧੀਆ ਹੈਗਾ। ਸਟਿਚਿੰਗ ਦੇ ਵਿੱਚ ਤੁਸੀਂ ਮੈਨੂੰ ਇਹ ਦੱਸ ਦਿਆ ਕਰੋ ਵੀ ਆਪਾਂ ਲੂਜ਼ਿੰਗ ਰੱਖਣੀ ਹੈ ਕਿ ਨਹੀਂ ਰੱਖਣੀ ਲੂਜ਼ਿੰਗ, ਜਾਂ ਤੁਹਾਡਾ ਪ੍ਰੋਪਰ ਫਿਟਿੰਗ ਵਾਲਾ ਨਾਪ ਹੀ ਹੈਗਾ। ਸਾਰੀ ਮੈਨੂੰ ਡਿਟੇਲ ਸਮਝਾ ਦਿਆ ਕਰੋ ਜੀ ਜਦੋਂ ਸਟਿਚਿੰਗ ਦਾ ਤੁਹਾਡਾ ਨਾਪ ਆਉਂਦਾ ਹੈਗਾ। ਤੇ ਬਹੁਤ ਸਾਰੀਆਂ ਭੈਣਾਂ ਨੇ ਕੱਲ੍ਹ ਆਰਡਰ ਆਰਡਰ ਦਿੱਤੇ ਨੇਗੇ, ਤੁਹਾਡਾ ਬਹੁਤ ਬਹੁਤ thank you. ਇੱਦਾਂ ਹੀ ਆਪਣੇ ਨਾਲ ਜੁੜੇ ਰਹੋ, ਇੱਦਾਂ ਹੀ ਆਪਣੀ ਭੈਣ ਨੂੰ ਪਿਆਰ ਕਰਦੇ ਰਹੋ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਤੁਹਾਡਾ ਬਹੁਤ ਬਹੁਤ thank you. ਫਟਾਫਟ ਆਪਣੇ ਦੋ ਕੇ ਪੂਰੇ ਕਰ ਦਿਓ ਤੇ ਤੁਹਾਡੀ ਸਪੋਰਟ ਨਾਲ ਹੀ ਆਪਾਂ ਸਾਰਾ ਕੁਝ ਹੈ ਜੀ ਅੱਗੇ ਵਧ ਰਹੇ ਆਂਗੇ, ਹਨਾ ਜੀ। ਇੱਦਾਂ ਹੀ ਸਪੋਰਟ ਕਰਦੇ ਰਹੋ। Thank you so much. ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।